ਉਹਨਾਂ ਸੁੱਖ ਕੀ ਏ ਪਾਣਾ, ਜਿਨ੍ਹਾਂ ਕੀਤੀ ਨੀ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਨਾ ਵੱਡਿਆਂ ਨੂੰ ਤਾਇਆ, ਉਹਨਾਂ ਸੁੱਖ ਕੀ ਏ ਪਾਣਾ, ਜਿਨ੍ਹਾਂ ਕੀਤੀ ਨੀ ਕਮਾਈ, ਉਹਨਾਂ ਰੱਜ ਕੇ ਕੀ ਖਾਣਾ, ਉਹਨਾਂ ਰੱਜ ਕੇ ਕੀ ਖਾਣਾ।
ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਹਨ। ਔਰ 12 ਸਾਲ ਦੀ ਉਮਰ 'ਚ ਘਰੋਂ ਨਿਕਲਿਆ ਸੀ ਚੇਲਾ ਬਣਨ ਉਸਤਾਦ ਜੀ ਦਾ। ਉਸ ਤੋਂ ਬਾਅਦ ਘਰੇ ਤਾਂ ਗੈਸਟਾਂ ਵਾਂਗੂ ਜਾਂ ਯਾਤਰੀਆਂ ਵਾਂਗੂ ਹੀ ਆਇਆ। ਇੱਕ ਸਬੱਬ ਹੁੰਦਾ, ਸਮਾਂ ਹੁੰਦਾ, ਵਿਧਾ ਬਣਦੀ ਹੈ। ਇਹ ਰਾਹ ਜਿਹੜੇ ਹੈ ਉਹ ਪਾਤਰ ਸਾਹਿਬ ਨੇ ਲਿਖਿਆ ਸੀ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਹਨ। ਮੈਂ ਤਾਂ ਲਗਾਤਾਰ ਯਾਤਰਾ ਹੀ ਕਰਦਾ ਰਿਹਾ ਔਰ 12 ਸਾਲ ਦੀ ਉਮਰ 'ਚ ਘਰੋਂ ਨਿਕਲਿਆ ਸੀ ਚੇਲਾ ਬਣਨ ਉਸਤਾਦ ਜੀ ਦਾ। ਉਸ ਤੋਂ ਬਾਅਦ ਘਰੇ ਤਾਂ ਗੈਸਟਾਂ ਵਾਂਗੂ ਜਾਂ ਯਾਤਰੀਆਂ ਵਾਂਗੂ ਹੀ ਆਇਆ, ਆਇਆ ਤੇ ਚਲਾ ਗਿਆ। ਲਗਾਤਾਰ ਬਾਹਰ ਹੀ ਸਮਾਂ ਬਿਤਾ ਦਿੱਤਾ। ਔਰ ਇਹ ਸਮਾਂ ਜੇ ਘਰ 'ਚ ਬੈਠੇ ਰਹਿੰਦੇ ਕੁਛ ਨਹੀਂ ਹੋਣਾ ਸੀ। ਜਿਹੜੇ ਲੋਕਾਂ ਨੂੰ ਮੈਂ ਅਬਜ਼ਰਵ ਜਾਂ ਪ੍ਰੀਜ਼ਰਵ ਕਰ ਲਿਆ ਕਿਤਾਬਾਂ 'ਚ, ਔਰ ਉਹ ਸੰਸਾਰ ਤੋਂ ਚਲੇ ਗਏ, ਪਰ ਉਹਨਾਂ ਦੀਆਂ ਕਿਤਾਬਾਂ ਦੇ ਵਿੱਚ ਜੀਵਨੀਆਂ ਤੇ ਇਤਿਹਾਸ ਰਹਿ ਗਿਆ।
ਨਿੰਦਰ ਜੀ, ਅਸੀਂ ਹੁਣ ਤੁਹਾਡੇ ਇੱਥੇ ਤਸਵੀਰਾਂ ਵੇਖੀਆਂ ਹੈ। ਮੈਨੂੰ ਲੱਗਦਾ ਕੋਈ ਵੀ ਮੁੱਖ ਮੰਤਰੀ ਨਹੀਂ ਹੋਣਾਗਾ, ਭਲਾ ਉਹ ਸਾਬਕਾ ਭਲਾ ਮੌਜੂਦਾ, ਜਿਹਨੇ ਤੁਹਾਡੇ ਸਿਰ 'ਤੇ ਹੱਥ ਨਾ ਰੱਖਿਆ ਹੋਵੇ, ਕੋਈ ਰਾਸ਼ਟਰਪਤੀ, ਗਵਰਨਰ ਵਗੈਰਾ।
ਅਸਲ 'ਚ ਇਹ ਸਰਕਾਰਾਂ ਦੇ ਮੁਥਾਜ ਨਹੀਂ ਹੁੰਦੇ ਕਲਾਕਾਰ, ਲਿਖਾਰੀ, ਬੁੱਧੀਜੀਵੀ, ਕਿਉਂਕਿ ਇਹ ਲੋਕਾਂ ਦਾ ਪਿਆਰ ਅਸਲ ਹੁੰਦਾ। ਲੋਕਾਂ ਨੇ ਹਮੇਸ਼ਾ ਨਾਲ ਰਹਿਣਾ ਹੁੰਦਾ, ਪਰ ਇਹ ਸਾਂਝੇ ਹੁੰਦੇ ਆ ਇਸ ਤਰ੍ਹਾਂ ਦੇ ਲੋਕ। ਤੇ ਜਿਹੜੀ ਵੀ ਸਰਕਾਰ ਹੁੰਦੀ ਆ, ਉਹ ਉਹਦਾ ਮਾਣ ਸਨਮਾਨ ਕਰਦੀ ਹੈ, ਕਿਉਂਕਿ ਸਰਕਾਰਾਂ ਦਾ ਫਰਜ਼ ਹੁੰਦਾ ਕਲਾਕਾਰਾਂ, ਲਿਖਾਰੀਆਂ ਨੂੰ ਸਾਂਭਣਾ ਤੇ ਉਹਨਾਂ ਦੀ ਬਾਂਹ ਫੜਨੀ। ਜਦੋਂ ਨਹੀਂ ਫੜਦੀਆਂ ਬਾਂਹ ਤਾਂ ਫਿਰ ਸਮਾਜ ਉਹਨਾਂ ਦੀ ਬਾਂਹ ਫੜਦਾ। ਤਾਂ ਸਮਾਜ ਸਭ ਤੋਂ ਵੱਡੀ ਅਹਿਮੀਅਤ ਰੱਖਦਾ। ਮੈਂ ਮਹਿਸੂਸ ਕਰਦਾ ਕਿ ਮੈਨੂੰ ਹਰ ਸਰਕਾਰ ਦੇ ਵਿੱਚ ਹੀ ਮਾਣ ਮਿਲਿਆ, ਚੰਗੀਆਂ ਪੋਸਟਾਂ 'ਤੇ ਵੀ ਮੈਂ ਰਿਹਾ ਔਰ ਮੈਂ ਸਾਂਝਾ ਬਣ ਕੇ ਵਿਚਰਿਆ, ਕਿਸੇ ਦੀ ਝੋਲੀ 'ਚ ਨਹੀਂ ਪਿਆ।
ਨਿੰਦਰ ਸਿੰਘ ਹੁਣ ਤੱਕ ਕਿੰਨੀਆਂ ਕਿਤਾਬਾਂ ਜਿਹੜੀਆਂ ਲਿਖ ਚੁੱਕੇ ਨੇ?
ਮੈਂ 48 ਸਾਲ ਦੀ ਉਮਰ ਮੇਰੀ ਹੁਣ ਹੋ ਗਈ ਹੈ, 68 ਕਿਤਾਬਾਂ ਨੇ ਔਰ 20 ਕਿਤਾਬਾਂ ਵੱਧ ਹੈ, ਤਾਂ ਅਜੇ ਵੀ ਸਿਲਸਿਲਾ ਜਾਰੀ ਹੈ, ਤੋ ਚੱਲਦਾ ਰਹੇਗਾ, ਕਿਉਂਕਿ ਸ਼ਬਦ ਦੀ ਯਾਤਰਾ ਹੈ। ਸ਼ਬਦ ਦਾ ਉਂਗਲ ਫੜ ਕੇ ਸਾਰੀ ਦੁਨੀਆ ਦੇ ਮੁਲਕਾਂ 'ਚ ਗਿਆ।
ਨਿੰਦਰ ਇੱਕ ਆਪਣਾ ਜੱਜ ਦੇ ਅਰਜ਼ੀ ਦੇ ਨਾਲ ਬੜਾ ਮਸ਼ਹੂਰ ਹੋ ਗਿਆ।
ਹਾਂ, ਉਹ ਤਾਂ ਮੇਰਾ ਇੱਕ ਸਫ਼ਰ ਸੀ, ਸਟਰਗਲ ਸੀ, ਪਰ ਉਹ ਚੰਗਾ ਸਫ਼ਰ ਸੀ। ਕੌੜੇ ਸਮੇਂ ਨੂੰ ਵੀ ਚੰਗਾ ਕਹਿਣਾ ਚਾਹੀਦਾ, ਕਿਉਂਕਿ ਕੌੜਾ ਸਮਾਂ ਹਰ ਜ਼ਿੰਦਗੀ ਦੇ ਵਿੱਚ ਬੰਦੇ 'ਚ ਹੁੰਦਾ, ਪਰ ਮਿੱਠਾ ਸਮਾਂ ਜਦੋਂ ਧੁੱਪ ਤੇ ਛਾਂ ਤੇ ਛਾਂ ਤੇ ਧੁੱਪ, ਦਿਨ ਤੇ ਰਾਤ, ਝੂਠ ਤੇ ਸੱਚ, ਮਿਰਚਾਂ ਤੇ ਗੁੜ, ਇਵੇਂ ਹੀ ਸਮੇਂ 'ਤੇ ਡਿਪੈਂਡ ਕਰਦਾ। ਤਾਂ ਜੱਜ ਦਾ ਅਰਦਲੀ ਵੇਲੇ ਮੈਂ ਵਕੀਲ ਦਾ ਮੁਨਸ਼ੀ ਵੀ ਲੱਗਿਆ, ਫਿਰ ਅਰਦਲੀ ਬਣਿਆ, ਫਿਰ ਹੋਰ ਵੀ ਭਾਸ਼ਾ ਵਿਭਾਗ 'ਚ ਗਾਰਡਨਰ ਰਿਹਾ। ਤੋ ਉਸ ਵੇਲੇ ਵੀ ਚੰਗਾ ਸਮਾਂ ਸੀ, ਉਹ ਮਾੜਾ ਨਹੀਂ ਕਹਿ ਸਕਦੇ। ਸਟਰਗਲ ਦਾ ਸਮਾਂ ਹਮੇਸ਼ਾ ਹੀ ਚੰਗਾ ਹੁੰਦਾ, ਤਾਂ ਉਹ ਸਮਾਂ ਸੀ। ਉਸ ਤੋਂ ਬਾਅਦ ਫਿਰ ਹੋਰ ਪ੍ਰਸਿੱਧੀ ਤੇ ਕੰਮ ਤੇ ਸੰਘਰਸ਼, ਨਾ ਦਿਨ ਵੇਖੀ ਨਾ ਰਾਤ ਵੇਖੀ, ਨਾ ਭੁੱਖ ਨਾ ਨੀਂਦ, ਮੈਂ ਕੰਮ 'ਚ ਹੀ ਲੱਗਿਆ ਰਿਹਾ। ਔਰ ਸ਼ਬਦ ਨੇ ਸਾਥ ਦਿੱਤਾ, ਲੋਕਾਈ ਨੇ ਸਾਥ ਦਿੱਤਾ। ਸਭ ਤੋਂ ਵੱਡਾ ਪਿਆਰ ਦੁਨੀਆ ਭਰ ਦੇ ਬੈਠੇ ਲੋਕਾਂ ਦਾ ਪਿਆਰ ਹੈ। ਤੋ ਇਸੇ ਕਰਕੇ ਹੀ ਮੈਂ ਜੜ੍ਹਾਂ ਨਾਲ ਜੁੜਿਆ, ਮੈਂ ਧਰਤੀ ਨਾਲ, ਪਿੰਡ ਨਾਲ, ਪਿੰਡ 'ਚ ਹੀ ਰਹਿਣਾ।
ਨਿੰਦਰ ਜੀ, ਜਿਵੇਂ ਹੁਣ ਸਾਰੇ ਮੁੱਖ ਮੰਤਰੀਆਂ ਨੇ ਤੁਹਾਡੀ ਸਰਾਹਨਾ ਕੀਤੀ ਹੈ, ਭਲਾ ਮੰਤਰੀ ਹੋਣ ਜਾਂ ਕੁਛ ਵੀ ਹੋਵੇ, ਪਰ ਕਿਸੇ ਮੰਤਰੀ ਨੇ, ਮੁੱਖ ਮੰਤਰੀ ਨੇ ਤੁਹਾਨੂੰ ਇਹ ਨਹੀਂ ਸੱਦਾ ਦਿੱਤਾ ਯਾਰ ਆ ਤੈਨੂੰ ਕੋਈ ਸਰਕਾਰੀ ਜੋਬ ਦਿੰਦੇ ਹਾਂ ਤੈਨੂੰ?
ਮੈਨੂੰ ਕੁਛ ਸਮੇਂ ਇਸ ਤਰ੍ਹਾਂ ਦੇ ਰਹੇ ਆ ਕਿ ਮੈਂ ਇਹਨਾਂ ਖਲਜਗਨਾਂ ਤੋਂ ਬਾਹਰ ਰਿਹਾ। ਤਾਂ ਕੁਛ ਮੇਰਾ ਕੰਮ ਸੀ ਲਿਖਣ ਪੜ੍ਹਨ ਦਾ। ਮੈਨੂੰ ਕੈਪਟਨ ਸਰਕਾਰ ਵੇਲੇ ਨਵਜੋਤ ਸਿੰਘ ਸਿੱਧੂ ਨੇ 5 ਸਾਲ ਵਾਸਤੇ ਮੀਡੀਆ ਐਡਵਾਈਜ਼ਰ ਲਾਇਆ ਸੀ ਪੰਜਾਬ ਐਂਡ ਆਰਟ ਕੌਂਸਲ ਦੇ ਵਿੱਚ ਚੰਡੀਗੜ੍ਹ, ਉੱਥੇ ਮੈਂ ਮੀਡੀਆ ਐਡਵਾਈਜ਼ਰ ਰਿਹਾ। ਫਿਰ ਸੈਂਟਰ ਦੇ ਵਿੱਚ ਸੈਂਟਰਲ ਯੂਨੀਵਰਸਿਟੀ ਮਹਾਰਾਸ਼ਟਰ ਨੇ ਇੱਕ ਵੱਡੀ ਪਦਵੀ ਦੇ ਉੱਤੇ ਮਾਣ ਦਿੱਤਾ ਸੀ, ਰਾਈਟਰ ਇਨ ਰੈਜ਼ੀਡੈਂਸ ਚੇਅਰ ਦਾ ਮੁਖੀ ਲਾਇਆ ਸੀ, ਉੱਥੇ 1 ਸਾਲ ਰਿਹਾ, 3 ਕਿਤਾਬਾਂ 1 ਸਾਲ 'ਚ ਲਿਖੀਆਂ। ਇਸ ਤੋਂ ਇਲਾਵਾ ਵੱਖ-ਵੱਖ ਸਰਕਾਰੀ ਅਰਧ ਸਰਕਾਰੀ ਬੋਰਡਾਂ ਦੇ ਵਿੱਚ ਵੀ ਐਡਵਾਈਜ਼ਰ ਮੈਂਬਰ ਰਿਹਾ। ਤੋ ਮਹਾਤਮਾ ਗਾਂਧੀ ਸਟੇਟ ਇੰਸਟੀਚਿਊਟ 'ਚ IAS ਅਤੇ IPS ਅਤੇ PPS ਅਫਸਰਾਂ ਨੂੰ ਲੈਕਚਰ ਦੇਣ ਵਾਸਤੇ ਜਦੋਂ ਨਵੇਂ ਆਉਂਦੇ ਜੁਆਇਨ ਕਰਦੇ ਆ, ਇਵੇਂ ਫਿਲੌਰ ਅਕੈਡਮੀ 'ਚ IPS ਅਤੇ PPS ਅਫਸਰਾਂ ਨੂੰ ਲੈਕਚਰ ਵਾਸਤੇ ਮੈਂ ਜਾਂਦਾ ਰਹਿੰਦਾ। ਸਭ ਤੋਂ ਵੱਡਾ ਜਿਹੜਾ ਪਦਵੀ, ਪ੍ਰਸਿੱਧੀ, ਪੈਸਾ, ਪ੍ਰਤਿਭਾ ਇਹ ਤਾਂ ਰਹਿੰਦੀ ਹੈ, ਪਰ ਪ੍ਰਤਿਭਾ ਜਿਹੜੀ ਹੈ ਇਹ ਇੰਪੋਰਟੈਂਟ ਹੈ। ਪੈਸੇ, ਪ੍ਰਸਿੱਧੀ, ਪਦਵੀ ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪ੍ਰਤਿਭਾ ਦਾ ਮੁੱਲ ਵੱਧ ਹੈ। ਮੈਨੂੰ ਹੁਣੇ ਹੀ ਭਾਰਤ ਦੇ ਉਪ ਰਾਸ਼ਟਰਪਤੀ ਧਨਖੜ ਜੀ ਨੇ ਪੰਜਾਬ ਯੂਨੀਵਰਸਿਟੀ ਵੱਲੋਂ ਸਾਹਿਤ ਰਤਨ ਅਵਾਰਡ ਦਿੱਤਾ। ਉਸ ਤੋਂ ਪਹਿਲਾਂ 2020 ਦਾ ਸ਼੍ਰੋਮਣੀ ਸਾਹਿਤਕਾਰ ਦਾ ਅਵਾਰਡ ਅਨਾਉਂਸ ਹੋਇਆ ਕੈਪਟਨ ਦੀ ਸਰਕਾਰ ਵੇਲੇ, ਪਰ ਉਹ ਅਵਾਰਡ ਅਜੇ ਪੈਂਡਿੰਗ ਹੈ। ਉਸ ਤੋਂ ਪਹਿਲਾਂ 2013 'ਚ ਬਾਦਲ ਸਰਕਾਰ ਵੇਲੇ ਸਟੇਟ ਅਵਾਰਡ ਮਿਲਿਆ। ਉਸ ਤੋਂ ਪਹਿਲਾਂ ਭਾਸ਼ਾ ਵਿਭਾਗ ਵੱਲੋਂ ਭਾਈ ਵੀਰ ਸਿੰਘ ਪੁਰਸਕਾਰ, ਗੁਰਬਖਸ਼ ਸਿੰਘ ਪ੍ਰੀਤਲੜੀ ਪੁਰਸਕਾਰ ਮਿਲੇ। 2005 'ਚ ਲੰਡਨ ਦੇ ਪਾਰਲੀਮੈਂਟ ਹਾਲ 'ਚ ਪੁਰਸਕਾਰ ਮਿਲਿਆ। ਦਿੱਲੀ ਸਾਹਿਤ ਸਭਾ ਵੱਲੋਂ ਪੁਰਸਕਾਰ ਮਿਲਿਆ। ਫਿਰ ਇਸ ਤੋਂ ਇਲਾਵਾ 2001 'ਚ ਜਦੋਂ ਮੈਂ ਪਹਿਲੀ ਵਾਰ ਕੈਨੇਡਾ ਗਿਆ ਤਾਂ ਉਦੋਂ ਦੇ ਪ੍ਰਧਾਨ ਮੰਤਰੀ ਜੀਨ ਕ੍ਰੈਚਿਨ ਵੱਲੋਂ ਪਾਰਲੀਮੈਂਟ ਹਾਲ 'ਚ ਸਨਮਾਨ ਮਿਲਿਆ। ਉਦੋਂ 23 ਸਾਲ ਦੀ ਉਮਰ 'ਚ 23 ਕਿਤਾਬਾਂ ਸੀ। ਤੋ ਚੱਲ ਸੋ ਚੱਲ ਸਨਮਾਨ ਸਭ ਤੋਂ ਪਹਿਲਾਂ ਲੋਕਾਂ ਦਾ ਔਰ ਬਾਅਦ 'ਚ ਮੇਰਾ। ਸਾਡੇ ਗੁਰੂ ਪੀਰ ਸੂਰਬੀਰ ਯੋਧੇ, ਮੈਂ 6 ਸਾਲ ਦੀ ਉਮਰ 'ਚ ਗੁਰਬਾਣੀ ਪੜ੍ਹਨ ਲੱਗਿਆ ਸੀ, ਅੱਜ ਵੀ ਜੁੜਿਆ ਹੋਇਆ। ਉਦੋਂ ਦੀ ਪੜ੍ਹੀ ਬਾਣੀ ਚੇਤੇ, ਬਾਣੀ ਨੇ ਵੱਡਾ ਆਸਰਾ ਦਿੱਤਾ। ਗੁਰੂਆਂ ਦੀ ਪ੍ਰੇਰਨਾ, ਊਰਜਾ, ਸੋਮੇ ਸਾਧਨ ਬਣੇ ਉਹਨਾਂ ਦੀਆਂ ਕੁਰਬਾਨੀਆਂ। ਅਤੇ ਕਲਾਕਾਰਾਂ ਨੇ ਜਿਨ੍ਹਾਂ ਨੇ ਸਾਰੀ ਉਮਰ ਜ਼ਿੰਦਗੀ ਲਾਈ, ਉਹਨਾਂ ਦੇ ਨਾਲ ਰਹੇ। ਉਸਤਾਦ ਯਮਲਾ ਜੱਟ ਤੋਂ ਲੈ ਕੇ ਜੱਸੋਵਾਲ ਸਾਹਿਬ ਤੱਕ, ਕਰਨੈਲ ਸਿੰਘ ਪਾਰਸ ਤੱਕ ਉਹਨਾਂ ਬਾਰੇ ਲਿਖਿਆ। ਤਾਂ ਉਹ ਵੱਡੇ ਲੋਕ ਸਨ, ਉਹਨਾਂ ਦਾ ਹਮੇਸ਼ਾ ਮੇਰੇ 'ਤੇ ਮਿਹਰ ਭਰਿਆ ਹੱਥ ਰਿਹਾ।
ਯਮਲਾ ਜੀ ਦੇ ਬੜੇ ਫੈਨ ਹੋ ਤੁਸੀਂ।
ਮੈਂ ਉਹਨਾਂ ਦਾ ਫੈਨ ਤਾਂ ਹੈਗਾ, ਫੈਨ ਤਾਂ ਤੁਸੀਂ ਵੀ ਹੈ। ਮੈਂ ਉਹਨਾਂ ਦਾ ਸ਼ਿਸ਼ ਰਿਹਾ। 1988 'ਚ ਉਹਨਾਂ ਨੂੰ ਗੁਰੂ ਧਾਰਿਆ ਸੀ ਤੂੰਬੀ ਨਾਲ, ਉੱਥੋਂ ਤੂੰਬੀ ਮੈਨੂੰ ਮਿਲੀ ਸੀ, ਮੇਰੇ ਪਿਤਾ ਜੀ ਲੈ ਕੇ ਗਏ ਸੀ, ਮੈਨੂੰ ਯਾਦ ਹੈ। ਫਿਰ ਉਹਨਾਂ 'ਤੇ ਮੈਂ 3 ਕਿਤਾਬਾਂ ਲਿਖੀਆਂ, ਉਹਨਾਂ 'ਤੇ ਫਿਲਮ ਵੀ ਬਣਾਈ, ਉਹ ਕਿਤਾਬਾਂ ਯੂਨੀਵਰਸਿਟੀਆਂ 'ਚ ਵੀ ਲੱਗੀਆਂ। ਮੈਂ ਉਹਨਾਂ ਦਾ ਚੇਲਾ ਸੀ, ਮੇਰਾ ਫਰਜ਼ ਬਣਦਾ ਸੀ, ਅਹਿਸਾਨ ਨਹੀਂ ਸੀ।
ਨਿੰਦਰ ਹੁਣ ਆਪਦੇ ਜੀਵਨ ਤੋਂ ਸੰਤੁਸ਼ਟ ਹੈ ਜਾਂ ਕਿਤੇ ਨਾ ਕਿਤੇ ਡਿਮਾਂਡ ਹੁੰਦੀ ਹੈ ਆਪਾਂ ਨੂੰ ਸਰਕਾਰਾਂ ਤੋਂ ਵੀ ਆਹ ਡਿਮਾਂਡ ਮੇਰੀ ਪੂਰੀ ਕਰਦੇ ਸਰਕਾਰ, ਤੁਹਾਡੇ ਮਾਇਨੇ ਦੇ ਵਿੱਚ ਕੀ ਹੈ?
ਸੰਤੁਸ਼ਟੀ ਬੰਦੇ ਨੂੰ ਕਦੇ ਨਹੀਂ ਆਉਣੀ ਚਾਹੀਦੀ ਜ਼ਿੰਦਗੀ 'ਚ, ਨਹੀਂ ਤਾਂ ਫਿਰ ਉਹ ਬਹਿ ਜਾਂਦਾ ਹਾਰ ਕੇ ਵੀ ਬਹੁਤ ਹੋ ਗਿਆ, ਹਾਲੇ ਤਾਂ ਮੈਂ ਸਿਰ 'ਚੋਂ ਪੂਣੀ ਵੀ ਨਹੀਂ ਕੱਤੀ। ਅਤੇ ਮੈਂ ਝਾਕ ਨਹੀਂ ਰੱਖਦਾ ਕਿ ਮੈਨੂੰ ਕੋਈ ਕਿਤੇ ਅਹੁਦਾ ਮਿਲੇ। ਅਹੁਦੇ ਜਿੰਨੇ ਮੈਨੂੰ ਮਿਲੇ, ਮੈਂ ਬੜੀ ਤਨਦੇਹੀ ਨਾਲ ਕੰਮ ਕੀਤਾ, ਜਿੱਥੇ ਵੀ ਰਿਹਾ ਨਿਰਪੱਖ ਹੋ ਕੇ ਅਤੇ ਨਾਨ ਪੋਲੀਟੀਕਲ ਹੋ ਕੇ, ਕਿਸੇ ਵੀ ਧਿਰ ਦੇ ਨਾਲ ਨਹੀਂ ਬੱਝਿਆ। ਕਿਸੇ ਵੀ ਪਿੰਡ 'ਚ ਵੀ ਮੈਂ ਇੱਦਾਂ ਧੜੇਬੰਦੀਆਂ 'ਚ ਨਹੀਂ ਸ਼ਿਕਾਰ ਹੋਇਆ, ਸਾਂਝਾ ਬਣ ਕੇ ਰਿਹਾ। ਇਵੇਂ ਹੀ ਮੈਂ ਜਿੰਨੀਆਂ ਵੀ ਸਰਕਾਰਾਂ ਆਈਆਂ ਸਮੇਂ ਸਮੇਂ ਦੀਆਂ, ਕਿਸੇ ਤੋਂ ਕੋਈ ਮੰਗ ਨਹੀਂ ਕੀਤੀ, ਕਿਸੇ ਦੇ ਨਾਲ ਮੰਚ 'ਤੇ ਨਹੀਂ ਗਿਆ। ਮੈਂ ਆਪਣੇ ਕੰਮ ਸਾਧਨਾ ਨਾਲ ਕਰਦਾ ਰਿਹਾ ਅਤੇ ਕਰਦਾ ਰਹੂੰਗਾ।
ਕਿੱਡਾ ਕੁ ਮਾਣ ਮਹਿਸੂਸ ਹੁੰਦਾ? ਤੁਹਾਡੇ ਪਿੰਡ ਵਾਸੀ ਸਰਪੰਚ ਵਗੈਰਾ ਇਹ ਕਹਿ ਰਹੇ ਹੈ ਕਿ ਸਾਡੇ ਪਿੰਡ ਦਾ ਨਾਮ ਹੈ, ਜਦੋਂ ਅਸੀਂ ਨਿੰਦਰ ਦਾ ਨਾਮ ਲੈਂਦੇ ਤਾਂ ਸਾਡੇ ਪਿੰਡ ਦਾ ਨਾਮ ਪਹਿਲਾਂ ਆ ਜਾਂਦਾ।
ਮੈਨੂੰ ਪਿੰਡ 'ਚੋਂ ਤਾਂ ਬਹੁਤ ਮਾਣ ਮਿਲਿਆ ਹੈਗਾ। ਜਦੋਂ ਤੁਹਾਨੂੰ ਘਰੋਂ ਮਾਣ ਮਿਲਦਾ, ਬਾਹਰੋਂ ਆਪੇ ਮਿਲੂਗਾ। ਤੋ ਸਰਪੰਚ ਸਾਹਿਬ ਹੋਰਾਂ ਦਾ ਕਹਿਣਾ ਠੀਕ ਹੈ। ਬਹੁਤ ਸਾਰੇ ਬੱਚੇ ਬੇਰੁਜ਼ਗਾਰ ਸੀ, ਉਹਨਾਂ ਨੂੰ ਮੈਂ ਨੌਕਰੀਆਂ 'ਤੇ ਵੀ ਲਵਾਉਣ ਦੀ ਆਪਣਾ ਯੋਗਦਾਨ ਪਾਇਆ ਜਿੰਨਾ ਕੁ ਪਾ ਸਕਦਾ ਸੀ। ਬਹੁਤ ਸਾਰਿਆਂ ਨੂੰ ਮੋਟੀਵੇਸ਼ਨਲ ਕਰਕੇ ਹੋਰ ਪ੍ਰਾਈਵੇਟ ਨੌਕਰੀਆਂ 'ਚ ਵੀ ਲਵਾਇਆ। ਪਿੰਡ ਦੇ ਸਾਂਝੇ ਕੰਮਾਂ 'ਚ ਵੀ ਮੈਂ ਯੋਗਦਾਨ ਪਾਉਂਦਾ ਰਹਿੰਦਾ। ਜੋ ਵੀ ਪਿੰਡ 'ਚ ਸਾਂਝਾ ਕੰਮ ਹੁੰਦਾ, ਸਰਕਾਰੀ ਦਰਬਾਰੇ ਕਹਿ ਕੁਹਾ ਕੇ ਕਰਵਾਈ ਦਾ। ਤੋ ਜਿਸ ਧਰਤੀ 'ਤੇ ਤੁਸੀਂ ਜਨਮ ਲਿਆ ਹੋਵੇ, ਜਿੱਥੇ ਤੁਸੀਂ ਰਹਿੰਦੇ ਰਹੇ ਹੋ, ਜਿੱਥੋਂ ਊਰਜਾ ਅਤੇ ਪ੍ਰੇਰਨਾ ਮਿਲੀ ਹੋਵੇ, ਉੱਥੇ ਵਾਸਤੇ ਇਹ ਸੇਵਾ ਤੁੱਛ ਸੇਵਾ ਇਹ ਕਰਨੀ ਚਾਹੀਦੀ ਹੈ।
ਬੜਾ ਸ਼ੌਂਕ ਸੀ, ਕੱਦੂ ਦੀ ਤੂੰਬੀ ਮੰਗਾ ਲੈਣੀ ਕਿਸੇ ਤੋਂ, ਕਦੇ ਕਿਸੇ ਤੋਂ ਉਹ ਲੈ ਲੈਣਾ ਕਿ ਟਿੰਡੋ ਪੱਕਿਆ, ਉਹਦੇ 'ਤੇ ਬਣਾ ਲੈਣਾ, ਫਿਰ ਕੱਦੂ 'ਤੇ ਬਣਾ ਲੈਣਾ। ਫਿਰ ਇਹ ਲਿਆਉਣ ਲੱਗ ਗਿਆ। ਇਰਾਦਾ ਹੁੰਦਾ ਤਾਂ ਬੈਠ ਕੇ ਬਹਿ ਕੇ ਵਜਾਈ ਜਾਂਦਾ, ਅਸੀਂ ਵੀ ਕੋਲੇ ਜਾ ਵੜਦੇ ਹਾਂ। ਇਰਾਦਾ ਹੁੰਦਾ ਤਾਂ ਨਹੀਂ, ਕਿਸੇ ਆਏ ਗਏ ਤੋਂ, ਬੇਲੀਆਂ ਮਿੱਤਰਾਂ ਤੋਂ, ਬਸ ਇਸ ਤਰ੍ਹਾਂ ਹੀ ਕਰਦਾ ਰਹਿੰਦਾ। ਬਚਪਨ ਤਾਂ ਇਹਦਾ ਛੋਟਾ ਹੁੰਦਾ ਹੀ ਲੱਗ ਗਿਆ ਸੀਗਾ। ਉਸ ਤੋਂ ਬਾਅਦ ਨਾ ਜਿਉਂ ਦਾ ਚੇਲਾ ਬਣਨਾ ਤਾਂ ਉਹਦੇ ਡੈਡੀ ਨਾਲ ਚਲਿਆ ਗਿਆ, ਬਣਾ ਲੈਂਦਾ। ਉਹ ਤੋਂ ਬਾਅਦ ਗਾਉਣ ਵਜਾਉਣ 'ਤੇ, ਲਿਖਣ ਲੁਖਣ 'ਤੇ ਵੀ ਕਦੇ ਝਿੜਕਿਆ ਝੁੜਕਿਆ ਨਹੀਂ ਸੀ, ਜ਼ਿੰਮੇਦਾਰੀ ਹੈ ਨਹੀਂ ਸੀ ਉਦੋਂ ਇਹਨੂੰ, ਇਹਦਾ ਡੈਡੀ ਜਿਉਂਦਾ ਸੀ। ਉਹਦੇ ਬਾਅਦ ਦੇ ਵਿੱਚ ਫਿਰ ਇਹਨੂੰ ਜ਼ਿੰਮੇਦਾਰੀ ਪੈ ਗਈ, ਸਾਰੀ ਘਰ ਦੀ ਪੈ ਗਈ, ਬਾਹਰ ਦੀ, ਲੋਕਾਂ ਦੀ ਵੀ ਪੈ ਗਈ, ਜਿਹਦਾ ਕੰਮ ਕਰਨਾ, ਕੋਈ ਰਿਸ਼ਤੇਦਾਰਾਂ ਦਾ ਜਾਂ ਪਿੰਡ ਵਿੱਚ ਜਾਣਾ ਆਉਣਾ। ਅਤੇ ਮੈਂ ਕਦੇ ਨਹੀਂ ਇਹਨੂੰ ਕਿਹਾ ਹੈਗਾ ਵੀ ਐਂ ਨਹੀਂ ਆਪਾਂ ਐਂ ਕਰਨਾ ਕਿ ਐਂ ਕਰਨਾ, ਆਪਦੀ ਮਰਜ਼ੀ ਨਾਲ ਹੀ ਆਪੇ ਕੀਤੀ ਕੁੱਤੀ ਜਾਂਦਾ ਵਿਚਾਰਾ, ਕਿ ਨਹੀਂ। ਬੋਝ ਬਾਹਲਾ ਬਣ ਗਿਆ ਨਾ, ਪਿੰਡ ਦਾ ਵੀ, ਘਰਾਂ ਦਾ ਵੀ, ਸਾਰੇ ਪਾਸੇ ਆਪਦੇ ਬੱਚਿਆਂ ਦਾ ਵੀ ਖਿਆਲ, ਮੇਰਾ ਵੀ ਖਿਆਲ ਜ਼ਿਆਦਾ ਰੱਖਦਾ। ਬਸ ਇੰਨੇ ਨਾਲ ਸਾਨੂੰ ਹੌਸਲਾ ਹੁੰਦਾ ਵੀ ਬਾਹਰੋਂ ਅੰਦਰੋਂ ਫੋਨ ਕਰ ਦਈਦਾ। ਛੋਟਾ ਮੁੰਡਾ ਇੱਧਰ ਫੈਕਟਰੀ 'ਚ ਹੈ, ਉਹਦਾ ਵੀ ਖਿਆਲ ਰੱਖਦਾ, ਆਇਆ ਨਹੀਂ, ਕੀ ਗੱਲ ਆ, ਉਹਨੂੰ ਫੋਨ ਕਰੋ। ਉਹਦੇ ਨਾਲ ਵੀ ਸਾਰਿਆਂ ਨਾਲ ਸਾਡਾ ਸਲੂਕ ਚੰਗਾ। ਜਦੋਂ ਮਾਨ ਸਮਾਨ ਦਿੰਦੇ ਆ, ਲਿਆਉਂਦੇ, ਮੈਂ ਚੁੰਮਦੀ ਹਾਂ, ਕਹਿੰਦੀ ਚੱਲ ਸ਼ਾਬਾਸ਼ ਪੁੱਤ, ਚੱਲ ਤੇਰੇ ਡੈਡੀ ਹੋ ਗਏ ਤੈਨੂੰ 12-13 ਸਾਲ ਹੋ ਗਏ ਆ, ਅਤੇ ਮੈਂ ਤਾਂ ਖੁਸ਼ੀਆਂ ਵੇਖੀ ਜਾਂਦੀ ਹਾਂ, ਮੈਨੂੰ ਵਿਖਾਈ ਜਾਂਦਾ, ਮੈਥੋਂ ਅਣਮੋੜ ਨਹੀਂ ਹੈਗਾ, ਮੇਰੇ ਕਹਿਣੇ 'ਚ ਹੈ, ਜੋ ਮੈਂ ਕਹਿ ਤਾ ਸੋ ਕਹਿ ਤਾ। ਇੰਨਾ ਨਹੀਂ ਹੈਗਾ ਹੰਕਾਰ ਇਹਦੇ 'ਚ ਵੀ ਹੈ ਨਹੀਂ ਗਾ, ਵੀ ਇਸ ਤਰ੍ਹਾਂ ਨਹੀਂ ਕਰਦਾ ਕਿਸੇ ਨੂੰ। ਮੈਂ ਨਹੀਂ ਕਦੇ, ਜੇ ਘਰੇ ਕੋਈ ਆਉਂਦਾ ਜਾਂਦਾ, ਮੈਂ ਨਿੰਦਰਾ ਸਭ ਦਾ ਕੰਮ ਕਰ, ਨਿੰਦਰਾ ਸਭ ਦਾ ਕੋਈ ਦੁਖੀ ਹੋਇਆ ਆਉਂਦਾ, ਸਵਾਰਦਾ ਵੀ ਹੈ ਕਰ। ਇਹੋ ਜਿਹੇ ਮੇਰੇ ਪੁੱਤ ਵਰਗੇ ਬਣਨ ਘਰ ਘਰ ਵੀ, ਪਿੰਡ ਪਿੰਡ ਤਾਂ ਜ਼ਰੂਰ ਹੋਣ, ਵੀ ਜੇ ਇਸ ਤਰ੍ਹਾਂ ਮੇਰਾ ਪੁੱਤ ਆਵੇ ਇਸ ਤਰ੍ਹਾਂ ਕਿ ਨਹੀਂ। ਜਦੋਂ ਆਉਂਦੇ ਮੈਨੂੰ ਆਂਹਦੇ, ਮਾਤਾ ਹੀਰਾ ਹੈ ਹੀਰਾ, ਮਾਤਾ ਦਾਣਾ ਤਾਂ ਇੱਕ ਹੀ ਉੱਗਰਦਾ ਹੁੰਦਾ, ਪਰ ਇਹ ਬਹੁਤ ਬੱਚਾ ਕਿ ਨਹੀਂ। ਇਸੇ ਤਰ੍ਹਾਂ ਮੈਨੂੰ ਸਾਰੇ ਨਵਜੋਤ ਸਿੱਧੂ ਤਾਈਂ, ਚਰਨਜੀਤ ਚੰਨੀ ਤਾਈਂ ਮੈਨੂੰ ਸਾਰੇ ਮਤਲਬ ਪਿਆਰ ਕਰਦੇ ਆ, ਸਾਰੇ ਆਂਹਦੇ ਆ। ਵੱਡੇ ਅਫਸਰ ਆ, ਉਹਨਾਂ ਨਾਲ ਗੱਲ ਕਰਾਉਂਦਾ, ਮਾਤਾ ਤੇਰਾ ਹੀਰਾ। ਮੈਂ ਕਿਹਾ ਹੈ ਹੀਰਾ ਹੀ ਹੈ, ਸਾਰਿਆਂ ਵਾਸਤੇ ਹੀਰਾ, ਵੀ ਇੰਨਾ ਨਹੀਂ ਹੈਗਾ ਵੀ ਆਕੜ ਮਾਣ ਹੈ ਨਹੀਂ। ਭਗਵੰਤ ਮਾਨ ਨੇ ਦੋ ਕੀਤੀ ਸਗੋਂ ਅਤੇ ਬਹੁਤ ਪਿਆਰ ਕੀਤਾ ਕਿ ਉਹ ਪਹਿਲਾਂ ਨਹੀਂ ਸੀ ਵਾਕਫੀ, ਉਹ ਵੀ ਵਾਕਫੀ ਹੈਗੀ ਸੀ ਹਰਭਜਨ ਮਾਨ ਕਰਕੇ, ਵੀ ਆਉਂਦੇ ਜਾਂਦੇ ਸੀ, ਮਾਨ ਸਨਮਾਨ ਕੀਤਾ। ਹੁਣ ਵੀ ਕਿਤਾਬ ਰਿਲੀਜ਼ ਕੀਤੀ ਮੈਂ, ਮੁਹੰਮਦ ਸਦੀਕ ਕਰਕੇ ਗਿਆ ਵਿਚਾਰਾ, ਥੋੜ੍ਹੇ ਦਿਨ ਹੀ ਹੋ ਗਏ ਆ। ਅਤੇ ਬਹੁਤਾ ਇੰਨਾ ਨਹੀਂ ਆਉਂਦਾ ਮੇਰੇ ਮਨ 'ਚ ਹੰਕਾਰ ਜਿਹਾ ਹੈ ਨਹੀਂ ਗਾ ਵੀ ਮੇਰਾ ਪੁੱਤ ਇਸ ਅਹੁਦੇ 'ਤੇ ਜਾਂ ਕਿਵੇਂ, ਇੰਨਾ ਨਹੀਂ ਮੈਨੂੰ ਆਉਂਦਾ ਗਾ। ਮੈਂ ਨਹੀਂ ਚੱਲ ਭੋਲੇ ਭਾਅ ਤੁਰਿਆ ਫਿਰਦਾ, ਜਿਵੇਂ ਲੋਕਾਂ ਦਾ ਆਉਂਦਾ ਸਵਾਰ ਦਿੰਦਾ ਕਿ ਘਰ ਦਾ ਵੀ ਸਵਾਰਦਾ, ਲੋਕਾਂ ਦਾ ਵੀ ਸਵਾਰਦਾ, ਅਤੇ ਪਰ ਇੰਨਾ ਮੈਨੂੰ ਹੰਕਾਰ ਹੈ ਨਹੀਂ ਮੇਰੇ ਮਨ 'ਚ।
ਸਾਨੂੰ ਬੜੀ ਖੁਸ਼ੀ ਹੈ ਕਿ ਕਦੋਂ ਸਾਡੇ ਪਿੰਡ ਦਾ ਉੱਥੇ ਨਾਮ ਬੋਲਿਆ ਹੋਊਗਾ ਅਤੇ ਸਾਰੇ ਨਗਰ ਨਿਵਾਸੀਆਂ ਨੂੰ ਬੜਾ ਚਾਅ ਸੀਗਾ ਵੀ ਅੱਜ ਸਾਡੇ ਪਿੰਡ ਦੇ ਨੌਜਵਾਨ ਨੂੰ ਰਾਸ਼ਟਰਪਤੀ ਵੱਲੋਂ ਅਵਾਰਡ ਮਿਲ ਰਿਹਾ ਅਤੇ ਪੁਰਸਕਾਰ ਮਿਲਣਾ ਸਾਡਾ ਵੀ ਖੁਸ਼ੀਆਂ 'ਚ ਵਾਧਾ ਹੋਇਆ ਅਤੇ ਹੌਸਲਾ ਵਧਿਆ।
ਹੂੰ ਹੂੰ ਪਿੰਡ ਦਾ ਨਾਂ ਫਿਰ ਗੂੰਜਦਾ ਪੂਰਾ ਨਿੰਦਰ ਦੇ ਨਾਂ 'ਤੇ?
ਹਾਂਜੀ ਹਾਂਜੀ, ਨਿੰਦਰ ਦੇ ਨਾਂ 'ਤੇ ਜੀ। ਹੁਣ ਅਸਲ ਮੇ ਘੁਗਿਆਣਾ ਹੈ ਹੀ ਨਿੰਦਰ ਦੇ ਨਾਂ 'ਤੇ ਹੁਣ।
ਹੂੰ
ਜਿੱਤੇ ਵੀ ਗੱਲ ਕਰੋ, ਹਾਂਜੀ, ਉਹ ਘੁਗਿਆਣਾ ਜਿੱਥੋਂ ਦਾ ਨਿੰਦਰ ਘੁਗਿਆਣਵੀ ਹੈ। ਹਾਂ, ਉਹ ਸਾਡਾ।
ਸਰਪੰਚ ਸਾਹਿਬ, ਸੋਚਿਆ ਸੀ ਕਿਤੇ ਇੱਕ 10ਵੀਂ ਫੇਲ ਨੌਜਵਾਨ ਇੱਥੋਂ ਤੱਕ ਪਹੁੰਚ ਜੂਗਾ?
ਦੇਖੋ ਜੀ, ਪਹਿਲਾਂ ਤਾਂ ਜਮਾਂ ਹੀ ਨਹੀਂ ਉਮੀਦ ਸੀ ਵੀ ਇਸ ਤਰ੍ਹਾਂ ਦਾ ਵੀ ਮਾਹੌਲ ਬਣੂਗਾ ਕਿ ਵੀ ਨਿੰਦਰ ਜੀ ਦੇ ਘਰੇ ਰੌਣਕਾਂ ਲੱਗਣਗੀਆਂ, ਇੱਥੇ ਵੱਡੇ ਵੱਡੇ ਅਫਸਰ ਵਿਜਿਟ ਪਾਉਣਗੇ।
ਹੂੰ।